ਲੈ ਭਾਈ, ਕੱਲ ਚੋਬਰ ਕਹਿੰਦੇ ਚਾਅ ਕਰ ਗਿਆ ਸੀ ਮੁੰਡਿਆਂ ਦਾ ਤੇ ਘਰੇ ਅੰਦਰ ਹੀ ਛਿਪ ਗਿਆ ਸੀ, ਲੁੱਕ ਗਿਆ ਸੀ। ਤੇ ਡਰਾਈਵਰ ਬਾਈ ਫਿਰ ਅੱਜ ਘਰੇ ਹੀ ਆ ਗਿਆ ਵੈਨ ਲੈ ਕੇ, ਕਹਿੰਦਾ ਅੱਜ ਨਹੀਂ ਲੁਕਣ ਦਿੰਦਾ। ਤੇ ਅੱਜ ਫਿਰ ਲਓ ਹੈਲੋ ਕਰੋ ਪਹਿਲਾਂ। ਵਧੀਆ ਪੜ੍ਹੀਂ, ਠੀਕ ਆ, ਮਨ ਲਾ ਕੇ। ਚਲੋ ਜੀ। ਐ ਤਾਂ ਸਿਆਣਾ ਮੁੰਡਾ।
ਹਾਂ, ਉਹਦੇ ਕਰਕੇ ਹੀ।
ਠੀਕ ਹੈ ਜੀ।
ਪਰ ਮੂੰਹ ਢਿੱਲਾ ਢਿੱਲਾ ਕਰੀ ਬੈਠਾ ਹੈ।
ਤੇ ਇੱਧਰ ਕਹਿੰਦੇ ਬਾਈ ਨੇ ਤਵੀਆਂ ਕੱਢਤੀਆਂ ਤੇ ਰੂਟਾਵੇਟਰ ਪਾ ਲਿਆ ਸਵੇਰੇ ਸਵੇਰੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਸ ਵਧੀਆ।
ਤੇ ਕਿੰਨਾ ਕੁ ਵਾਹਣ ਰਹਿ ਗਿਆ ਹੁਣ?
ਬਸ ਥੋੜੇ ਪੌਦ ਪੂਦ ਵਾਲੇ ਹੀ ਰਹਿ ਗਏ ਯਾਰ, ਉਹ ਘਾਹ ਕੂੜਾ ਚਰੀ ਵਾਲਾ ਤੇ ਪੌਦ ਵਾਲਾ।
ਅੱਛਾ।
ਉੱਥੇ ਫਿਰ ਰੂਟਾਵੇਟਰ ਮਾਰ ਦਈਦਾ।
ਉੱਥੇ ਰੂਟਾਵੇਟਰ। ਤੇ ਨਹੀਂ ਉਧਰ ਤਵੀਆਂ ਨਾਲ ਹੀ ਕੰਮ ਚੱਲ ਜਾਂਦਾ?
ਬਾਕੀ ਤਵੀਆਂ ਨਾਲ ਚੱਲ ਜਾਂਦਾ।
ਠੀਕ ਹੈ।
ਚਰੀ ਦਾ ਵੀ ਠੁੰਠ ਜੇ ਬਾਹਲੇ ਹੁੰਦੇ ਆ ਤੇ ਪੌਦ ਵੀ ਫਿਰ ਚੀੜੀ ਹੁੰਦੀ, ਉਹ ਨਹੀਂ ਫਿਰ ਵੱਢੀ ਜਾਂਦੀ ਇਹਦੇ ਨਾਲ ਜ਼ਿਆਦਾ।
ਹਾਂ ਸਹੀ, ਕਰਚੇ ਜੇ ਨਹੀਂ ਪਏ ਰਹਿੰਦੇ।
ਹਾਂ, ਇਹਨੇ ਚੱਕ ਦੇਣੇ ਹੁਣੇ, ਵੇਖ ਤੂੰ, ਆਪਾਂ ਇੱਥੇ ਹੀ ਚਲਾਉਣਾ।
ਠੀਕ ਹੈ ਜੀ, ਤੇ ਮਾਰੋ ਫਿਰ ਲਾਲ ਘੋੜੇ ਦਾ ਸੈਲਫ।
ਬਸ ਬਸ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਜੀ 4 ਜੁਲਾਈ ਤੇ ਦਿਨ ਹੈਗਾ ਜੁਮਾ। ਟਾਈਮ ਆ ਜਿਹੜਾ 9:30 ਦਾ ਹੋ ਗਿਆ ਬਾਈ। ਕਰਦੇ ਕਰਾਉਂਦਿਆਂ ਨੂੰ ਨਹਾਤੇ ਧੋਤੇ ਤੇ ਮਾਤਾ ਨੇ ਬੜੀਆਂ ਵਧੀਆ, ਬੜੀਆਂ ਸਵਾਦ ਮਿੱਸੀਆਂ ਰੋਟੀਆਂ ਬਣਾਈਆਂ ਤੇ ਨਾਲ ਕੌਲੀ ਜਿਹੜੀ ਮੱਖਣੀ ਦੀ ਭਰ ਕੇ ਘਰ ਦੇ ਘਿਓ ਦੀ ਦਿੱਤੀ ਤੇ ਬਈ ਬੜਾ ਸਵਾਦ ਲੱਗੀਆਂ, ਸੱਤ ਸੱਤ ਅੱਠ ਅੱਠ ਲਪੇਟਤੀਆਂ ਤੜਕੇ ਤੜਕੇ। ਤੇ ਹੁਣ ਆਪਣੇ ਕਿਰਾਂ ਸਾਰੇ ਮੁੰਡਿਆਂ ਨਾਲ ਜੀ ਸਤਿ ਸ੍ਰੀ ਅਕਾਲ ਸਵੇਰ ਦੀ, ਹਲੋ ਹਾਏ ਜਿਹਨੂੰ ਕਹਿ ਦਿੰਦੇ ਹੈਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਠਾਕ ਹੋ ਬਾਈ?
ਹਾਂਜੀ, ਵਧੀਆ ਵਧੀਆ ਵਧੀਆ, ਪੂਰੀ।
ਚੜ੍ਹਦੀ ਕਲਾ। ਤੇ ਕੱਦੂ ਕਰਿਆ ਏ?
ਹਾਂ, ਉਹੀ ਕਰ ਰਿਹਾ ਮੈਂ, ਥੋੜੀ ਦੇਰ ਨੂੰ ਕਰਦੇ ਫਿਰ, ਹੋਰ ਪਾਣੀ ਹੋ ਜੇ ਮਾੜਾ ਜਿਹਾ ਹੋਰ।
ਹਾਂ, ਇੱਕ ਵਾਰੀ ਤਾਂ ਜਾਇਆ ਏ ਖੇਤ।
ਇੱਕ ਵਾਰ ਮਾਰਿਆ ਹੁੰਦਾ, ਹੁਣ ਇੱਕ ਵਾਰ ਫਿਰ ਮਾਰ ਕੇ ਫਿਰ ਪਟੇਲਾ ਮਾਰ ਦੇਣਾ।
ਉਹ ਵੀ ਇੱਕ ਵਾਰ ਦੇ ਆਂਦੀ ਮਤਲਬ।
ਹੋਰ ਹੁਣ ਪਾਣੀ ਨਹੀਂ ਨਾ ਪੀਊਗਾ ਖੇਤ,
ਹਾਂ
ਹਾਂ।
ਹੁਣ ਪਾਣੀ ਥੋੜਾ ਹੋਰ ਭਰ ਜੂਗਾ, ਫਿਰ ਚੰਗਾ ਵੱਜ ਜੂਗਾ।
ਠੀਕ ਹੈ ਜੀ, ਠੀਕ ਹੈ।
ਮੈਂ ਕਿਹਾ ਨਾਲੇ ਤੁਹਾਨੂੰ ਫੁਲਕੇ ਛਕਾ ਦਈਏ।
ਹਾਂਜੀ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵੀਡੀਓ ਦੇਖ ਰਹੇ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ ਮੇਰੇ ਵੱਲੋਂ। ਤੇ ਇੱਧਰ ਆਪਣੇ ਨੀਸ਼ੂ ਬਾਈ ਜੀ,
ਮੈਂ ਵੀ ਇਹੀ ਕਹੂੰਗਾ, ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰ ਭੈਣ ਭਰਾਵਾਂ ਨੂੰ ਤੇ ਬਜ਼ੁਰਗਾਂ ਨੂੰ ਪੈਰੀ ਹੱਥ ਲਾ ਕੇ ਅੱਜ ਦਾ ਵਲੋਗ ਬਿੱਟੂ ਬਾਈ ਸ਼ੁਰੂ ਕਰਦਾ ਹੈ। ਮੈਂ ਵੀ ਸ਼ੁਰੂ ਕਰਦਾ।
ਧੰਨਵਾਦ ਜੀ, ਧੰਨਵਾਦ। ਤੇ
ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਥੋੜਾ ਜਿਹਾ ਗੱਡੀ ਗੁੱਡੀ ਨੂੰ ਸ਼ਿੰਗਾਰ ਲਈਏ, ਮੈਂ ਕਿਹਾ
ਇੱਧਰ ਗੱਡੀਆਂ ਨੂੰ ਕੱਪੜਾ ਵੱਜ ਰਿਹਾ।
ਜ਼ਰੂਰੀ ਹੈ, ਜ਼ਰੂਰੀ ਹੈ।
ਐ ਐ ਏ।
ਹਾਂਜੀ ਜ਼ਰੂਰੀ ਹੈ ਜੀ, ਜਦੋਂ ਇੰਨੀ ਦੂਰ ਆਪਾਂ ਨੂੰ ਲਈ ਫਿਰਦੀਆਂ ਤੇ ਥੋੜੀ ਮੋਟੀ ਤਾਂ ਆਪਾਂ ਇਹਨਾਂ ਦੀ ਉਹ ਕਰਨੀ ਹੈ ਨਾ,
ਪੋਲਿਸ਼ ਪੋਲਿਸ਼ ਮਾਰ ਲਈ ਪੋਲਿਸ਼।
ਹਾਂਜੀ ਹਾਂਜੀ,
ਰੱਖਿਆ ਕਰਨੀ ਹੈ। ਬਿਲਕੁਲ।
ਪਰ ਇੱਕ ਗੱਲ ਆਪਣੀ ਗੱਡੀਆਂ ਦੀ ਸਲਾਹ ਤਾਂ ਦੇਣੀ ਪਊਗੀ, ਪਹਾੜੀ ਇਲਾਕੇ ਜਾਏ, ਸਾਰਾ ਕੁਝ ਜਾਏ, ਉਹ ਇੱਕ ਅੱਧਾ ਵਾਰ ਤਾਂ ਹੋ ਜਾਂਦਾ ਪੈਂਚਰ ਚੱਲ ਜਾਂਦਾ, ਜਿਵੇਂ ਕੋਈ ਨਟ ਖੁੱਲ ਗਿਆ, ਪਰ ਆਪਾਂ ਨੂੰ ਕਿਸੇ ਐਵੇਂ ਨਹੀਂ ਵੀ ਧੋਖਾ ਦਿੱਤਾ ਹੋਵੇ।
ਹਾਂ
ਮੇਰੀ ਅੜੀ ਨੇ ਪੂਰਾ ਸਾਥ ਦਿੱਤਾ ਬਿੱਟੂ, ਮੇਰੀ ਅੜੀ ਨੇ ਇੱਕ ਵਾਰ ਵੀ ਧੋਖਾ ਨਹੀਂ ਦਿੱਤਾ, ਜਮਾ ਐਨ ਚੱਲਦੀ ਰਹੀ ਹੈ।
ਰਾਤ ਸਵੇਰ ਉਹ
1% ਵੀ ਇੰਨੇ ਕੋਈ ਇੱਕ ਦਿੱਕਤ ਦਿੱਤੀ ਨਹੀਂ ਹਲੇ ਤੱਕ।
ਬਿੱਟੂ ਤੇਰੇ ਵਾਲੀ ਗੱਡੀ ਨੇ ਧੋਖਾ ਦਿੱਤਾ ਅੱਜ ਤੱਕ?
ਬਸ ਜਦੋਂ ਪੈਂਡਲ ਲਿਆ ਸੀ ਨਾ ਬਿੱਟੂ ਆਪਣਾ, ਜਿਹੜਾ ਪੇਚ ਜਿਹਾ ਲਾਇਆ ਸੀਗਾ, ਇੱਕ ਵਾਰੀ ਉਹੀ ਦਿੱਕਤ ਆਈ ਹੈ, ਉਹ ਤੋਂ ਇਲਾਵਾ ਤਾਂ ਨਹੀਂ ਆਪਣਾ ਕੋਈ ਦਿੱਕਤ ਆਈ।
ਮਾੜਾ ਮੋਟਾ ਤਾਂ ਹੁੰਦਾ ਰਹਿੰਦਾ, ਜ਼ਿਆਦਾ ਨਹੀਂ ਕੋਈ ਖਰਾਬੀ ਕਰੀ।
ਅੱਜ ਤੱਕ ਮਤਲਬ ਇੰਨੀ ਕਦੇ ਵੀ ਹਨੇਰਾ ਸਵੇਰਾ ਹੋ ਗਿਆ, ਗੱਡੀ ਨੇ ਧੋਖਾ ਦਿੱਤਾ ਹੋਵੇ, ਉਹ ਗੱਲ ਨਹੀਂ ਹੋਈ ਆਪਣੇ ਨਾਲ ਕਦੇ ਵੀ।
ਹਾਂ,
ਵਾਹਿਗੁਰੂ ਦੀ
ਪਰ ਰਾਹ ਤਾਂ ਉਹ ਲੈ ਕੇ ਗਏ ਆ ਜਿੱਥੇ ਫਿਰ ਮੋਟਰਸਾਈਕਲ ਵੀ ਨਹੀਂ ਜਾਂਦਾ ਹੁੰਦਾ, ਦੇਖੇ ਆ ਪੰਜਾਂ ਨੇ ਸਾਰਿਆਂ ਨੇ।
ਹਾਂ, ਉਹ ਥਾਵਾਂ ਤੇ ਅਸੀਂ ਸਾਈਕਲਾਂ ਲੈ ਕੇ ਚਲੇ ਗਏ ਸੀਗੇ ਜਿੱਥੇ ਕਦੀ ਸਾਈਕਲ ਕਿਸੇ ਨੇ ਦੇਖੇ ਹੀ ਨਹੀਂ।
ਕਿਰਪਾ ਜਦੋਂ।
ਸੁੱਖੀ ਡਾਂਗੜਾ ਰਾਹ ਆਪਾਂ ਜਿਹੜੇ ਗਏ ਆ, ਉੱਥੇ ਸਾਈਕਲ ਕਿਸੇ ਨੇ ਨਹੀਂ ਦੇਖੇ, ਅਸੀਂ ਉੱਥੇ ਸਾਈਕਲਾਂ ਲੈ ਗਏ।
ਤੇ ਹੈ ਕਾਕਾ ਬਾਈ ਜੀ, ਆਹ ਮਾੜਾ ਜਿਹਾ ਦੱਸਿਓ, ਇੱਕ ਪਹਿਲਾਂ ਵੀ ਦੇਖੀ ਸੀ ਆਹ ਛੱਤ ਆ ਜਿਹੜੀ ਦੇਖੀ ਜਾਂਦੇ ਆ।
ਹਾਂਜੀ ਹਾਂਜੀ,
ਤੇ ਹਾਂਜੀ, ਖਪੜੈਲ, ਖਪੜੈਲ ਕਹਿੰਦੇ ਆ ਜੀ ਇਹਨੂੰ।
ਖਪੜੈਲ ਖਪੜੈਲ। ਹਾਂਜੀ ਹਾਂਜੀ ਹਾਂਜੀ,
ਇਹ ਆਪਾਂ ਨਾਨਕਪੁਰੀ ਟਾਂਡਾ ਸਾਹਿਬ ਗੁਰਦੁਆਰਾ ਸਾਹਿਬ ਨਾ, ਉਸ ਪਿੰਡ ਕੋਲੇ ਦੇਖੀ ਸੀ।
ਹਾਂ ਉਧਰ ਬਹੁਤ ਆ, ਇਹ ਬਹੁਤ ਘੱਟ ਰਹਿ ਗਈ ਆ।
ਹਾਂ, ਬਹੁਤ ਘੱਟ ਆ ਨਾ ਇਹ। ਤੇ ਕੀ ਸਿਸਟਮ ਜਾਗਾ ਇਹ?
ਆਵੇ ਨਾ, ਇਹ ਗਲਾਸ ਕਹਿੰਦੇ ਇਹਨੂੰ,
ਇਹਨੂੰ ਗਰਾਸ ਕਹਿੰਦੇ ਆ?
Glass glass.
Glass, glass.
ਆਹ ਪਲੇਟ ਹੋ ਗਈ।
ਅੱਛਾ, ਆਹ ਪਲੇਟ ਆ ਜੀ।
ਹਾਂ, ਇਹ ਮਤਲਬ ਜਿਵੇਂ ਸੰਨ ਰਹਿ ਜਾਂਦਾ ਵਿੱਚ, ਉੱਥੋਂ ਪਾਣੀ ਨਾ ਪਵੇ, ਆ ਜੋੜ ਹੋ ਜਾਂਦਾ।
ਹਾਂ, ਉੱਤੇ ਜੋੜ ਮਾਰਿਆ ਹੋਇਆ।
ਆ ਵੀ ਆ ਬਾਲੇ ਲਾਏ ਵੇ ਆ ਇੰਨੀ ਇੰਨੀ ਦੂਰ, ਆ ਪਿੱਛੇ ਕਿੱਲੀ ਜੀ ਆ, ਅੜ ਜਾਂਦੀ ਵਿੱਚ ਇਹਦੇ ਇੱਥੋਂ, ਇਹ ਥੱਲੇ ਤਲਕਦੀ ਨਹੀਂ ਫਿਰ ਇੱਕ ਦੇ ਉੱਤੇ।
ਅੱਛਾ ਠੀਕ ਆ, ਸਾਰਿਆਂ ਦੀ ਬਣੀ ਹੋਈ ਆ ਨਾ ਟੁਚਕਣੀ ਜੀ ਬਾਈ।
ਹਾਂ ਸਾਰੇ, ਹਾਂ ਹਾਂ ਹਾਂ, ਆ ਵੀ ਆ ਸਾਰੇ ਅੜੇ ਵੇ ਆ ਉੱਤੋਂ ਤੋਂ ਉੱਤੇ ਤੱਕ।
ਤੇ
ਥੋੜਾ ਜਿਹਾ ਹੁਣ ਸੌਦਾ ਮਹਿੰਗਾ ਪੈਂਦਾ, ਇਹ ਲੱਕੜਾਂ ਮਹਿੰਗੀਆਂ ਪੈ ਜਾਂਦੀਆਂ ਹੁਣ।
ਟਾਈਮ ਬਹੁਤ ਹੋ ਗਿਆ ਬਾਈ ਇਹਦੇ ਕੰਮਾਂ ਨੂੰ ਹਨਾ।
ਹਾਂ ਹਾਂ, ਇਹ ਤਾਂ ਬਹੁਤ ਪੁਰਾਣੀ, ਮੇਰੇ ਜਨਮ ਤੋਂ ਪਹਿਲਾਂ ਦੀ ਆ, ਹੁਣ ਤਾਂ ਬਣਦੀਆਂ ਹੀ ਨਹੀਂ ਇਹ।
ਤੇ ਚੀਜ਼ ਅੱਛਾ, ਹਾਂ, ਹੁਣ ਬੰਦ ਨਹੀਂ ਹਨਾ, ਹੁਣ ਤਾਂ ਪਲੇਟਾਂ ਪਲੂਟਾਂ ਹੋਰ ਬੜਾ ਸਿਸਟਮ ਚੱਲ ਪਏ ਬਾਈ ਨਵੇਂ ਤੋਂ ਨਵੇਂ।
ਹੋਰ ਹਾਂ, ਇਹ ਬਰੇਲੀ ਵਾਲੀਓ ਲਿਆਂਦੀ ਸੀਗੀ।
ਠੀਕ ਆ ਬਾਈ, ਠੀਕ ਆ। ਮੈਂ ਕੱਲ੍ਹ ਦਾ ਦੇਖੀ ਜਾਂਦਾ ਸੀ, ਦਿਮਾਗ 'ਚ ਸੀ, ਮੈਂ ਕਿਹਾ ਜਾਂਦੇ ਜਾਂਦੇ ਬਾਈ ਤੋਂ ਪੁੱਛਾਂਗੇ।
ਹਾਂ, ਬਹੁਤ ਟਾਈਮ ਪਹਿਲਾਂ। ਹਾਂ, ਪਹਿਲਾਂ ਆਏ ਸੀ ਆਪਦੇ ਘਰ ਦੇ ਪੇੜ ਹੁੰਦੇ ਸੀ, ਵੱਢ ਕੇ ਲੋਕੀ ਲਵਾ ਲੈਂਦੇ ਸੀ।
ਹਾਂ
ਹੁਣ ਘੱਟ ਰਹਿ ਗਏ ਆ ਪੇੜ, ਤੇ ਅੱਜ ਕੱਲ੍ਹ ਟੀਨਾਂ ਸਸਤੀਆਂ ਪੈਂਦੀਆਂ, ਕੰਮ ਚੱਕ ਟੀਨਾਂ, ਪਰ ਇਹ ਗਰਮ ਨਹੀਂ ਹੁੰਦੀਆਂ, ਥੱਲੇ ਸੇਕ ਨਹੀਂ ਮਾਰਦੀਆਂ।
ਹਾਂ, ਸਹੀ ਗੱਲ ਹੈ। ਅੱਜ ਪਸ਼ੂਆਂ ਪਸ਼ੂਆਂ ਵਾਸਤੇ ਵੀ ਚੰਗਾ ਸੀ ਬੜਾ ਹਨਾ, ਠੰਡਾ ਰਹਿੰਦਾ ਥੱਲੇ।
ਪਸ਼ੂਆਂ ਪਸ਼ੂਆਂ ਵਾਸਤੇ ਬਹੁਤ ਵਧੀਆ। ਹੁਣ ਜਿਵੇਂ, ਹਾਂ ਜਿਵੇਂ ਤੂੜੀ ਆ, ਹੁਣ ਤਾਂ ਚੱਲ ਉਧਰ ਬਣਾ ਲਿਆ, ਨਹੀਂ ਤਾਂ ਪਹਿਲਾਂ ਗਰਮੀ ਸਿਆਲਾਂ 'ਚ ਅਸੀਂ ਡੰਗਰ ਇੱਧਰ ਹੀ ਕਰ ਦਿੰਦੇ ਸੀ।
ਹਾਂ, ਠੀਕ ਹੈ ਜੀ, ਠੀਕ ਹੈ, ਠੀਕ।
ਪਿੰਡ ਬਾਈ ਪਿਪਲੀਆ ਮਹਿਤੋ ਯੂਪੀ ਦੇ ਵਿੱਚ ਆਪਾਂ ਨੂੰ 2 ਰਾਤਾਂ ਬਾਈ ਕਾਕੇ ਦੇ ਘਰੇ ਹੋ ਗਏ ਜੀ ਕੱਟਦਿਆਂ ਨੂੰ, ਤੇ ਬੜਾ ਵਧੀਆ ਪਰਿਵਾਰ ਹੈ ਜੀ, ਬੜਾ ਪਿਆਰ ਸਤਿਕਾਰ ਮਿਲਿਆ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰੇ ਪਰਿਵਾਰ ਨੂੰ, ਤੰਦਰੁਸਤੀ ਬਖਸ਼ੇ ਸਾਰੇ ਪਰਿਵਾਰ ਨੂੰ। ਤੇ ਬਾਈ ਜੀ ਘਰ ਤੋਂ ਆਪਾਂ ਐਡੀ ਦੂਰ ਆ ਹਨਾ, ਤੇ ਪਰਿਵਾਰ ਵਰਗਾ ਮਾਹੌਲ ਮਿਲਿਆ ਬਿਲਕੁਲ, ਕੋਈ ਓਪਰਾ ਨਹੀਂ ਲੱਗਿਆਗਾ, ਮਾਂ ਭਰਾ ਸਭ ਕੁਛ ਉੱਦਾਂ ਹੀ ਲੱਗੇ। ਤੇ ਜਾਂਦੇ ਜਾਂਦੇ ਮਾਤਾ ਨੇ ਜਾਣ ਤੋਂ ਪਹਿਲਾਂ ਡੱਬਾ, ਗਾਂ ਸੂਈ ਆ ਘਰੇ ਦੁੱਧ ਹੋਇਆਗਾ, ਤੇ ਬੌਲੀ ਦਾ ਡੱਬਾ ਭਰ ਕੇ ਦਿੱਤਾ ਠੰਡਾ ਠੰਡਾ ਫਰਿੱਜ ਚੋਂ ਕੱਢ ਕੇ ਲਿਆ ਕੇ, ਵੀ ਰਾਹ 'ਚ ਭਾਈ ਚਾਹ ਪਾਣੀ ਨਾਲ ਛਕ ਲਿਓ ਤੇ ਜਾਂਦੇ ਜਾਂਦੇ ਖਰਾਬ ਨਾ ਹੋ ਜੇ। ਮਾਤਾ ਕਹਿੰਦੀ ਆਥਣ ਤੋਂ ਪਹਿਲਾਂ ਪਹਿਲਾਂ ਫਰਿੱਜ ਚੋਂ ਕੱਢੀ ਆ ਬੌਲੀ ਤੇ ਛਕ ਲਿਓ। ਤੇ ਇੱਕ ਦੋ ਗੱਲਾਂ ਬਾਤਾਂ ਮਾਤਾ ਨਾਲ ਜਾਂਦੇ ਜਾਂਦੇ ਕਰ ਲਈਏ ਸਾਂਝੀਆਂ। ਮਾਤਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ।
ਠੀਕ ਠਾਕ ਹੋ ਜੀ?
ਹਾਂ ਠੀਕ ਆ।
ਚੜ੍ਹਦੀ ਕਲਾ ਚ ਰਹੋ ਜੀ। ਪਰਿਵਾਰ ਤੁਹਾਡਾ ਇੰਨਾ ਪਿਆਰ ਮਿਲਿਆਗਾ ਹਨਾ ਜੀ।
ਹਾਂਜੀ ਹਾਂਜੀ, ਬੱਚੇ ਆ ਮੈਨੂੰ ਤਾਂ ਕਾਕੇ ਵਰਗੇ ਬੇਟਾ ਲੱਗੇ ਤੁਸੀਂ।
ਤੇ ਫੋਨ ਵੀ ਚਲੋ ਆਪਾਂ ਪਹਿਲਾਂ ਵੀ ਤੁਸੀਂ ਕਰਦੇ ਸੀ, ਆਪਣੀਆਂ ਗੱਲਾਂ ਬਾਤਾਂ ਹੁੰਦੀਆਂ, ਤੇ ਗਾਂਹ ਵੀ ਕਰਦੇ ਰਵਾਂਗੇ।
ਹਾਂਜੀ ਹਾਂਜੀ, ਕਰਦੇ ਰਵਾਂਗੇ ਆਪਾਂ।
ਜਦੋਂ ਵੀ ਪੰਜਾਬ ਆਏ ਤੇ ਤੁਸੀਂ ਸਾਨੂੰ ਵੀ ਜ਼ਰੂਰ ਯਾਦ ਕਰਿਓ।
ਯਾਦ ਕਰਾਂਗੇ ਅਸੀਂ ਤਾਂ ਹੁਣ ਵੀ ਯਾਦ ਕਰਦੇ ਹਾਂ ਘਰੇ।
ਹੈਂ ਕਰਦੇ ਹੋ? ਹਾਂ। ਤੇ
ਹੁਣ ਚਲੇ ਜਾਣਾ, ਮੋਬਾਇਲ ਤੇ ਦੇਖਣਾ, ਇੱਕ ਨੂਰ ਨੇ ਦੇਖਣਾ, ਕਾਕੇ ਨੇ, ਮੈਨੂੰ ਤਾਂ ਸੰਦੇਸ਼ਾ।
ਹਾਂ, ਬੱਚਾ ਸਕੂਲ ਗਿਆ ਜੀ ਉਹ।
ਹਾਂਜੀ ਆ ਸਕੂਲ ਗਿਆ।
ਤੇ ਮਾਤਾ ਦੇ ਹੱਥ ਦੀਆਂ ਸਵੇਰੇ ਸਵੇਰੇ ਰੋਟੀਆਂ ਖਾਧੀਆਂ, ਮਿੱਸੀਆਂ ਰੋਟੀਆਂ ਚਾਹ ਦੇ ਨਾਲ ਮੱਖਣੀ ਸੀ, ਬਹੁਤ ਸਵਾਦ ਲੱਗਿਆ ਜੀ।
ਖਾਣੇ। ਹਾਂ ਬਸ।
ਧੰਨਵਾਦ, ਮਿਹਰਬਾਨੀ। ਤੇ ਆਪਾਂ ਪੰਜਾਬ ਚ ਮਾਤਾ ਕਿਹੜਾ ਪਿੰਡ ਸੀਗਾ ਤੁਹਾਡਾ?
ਚਲੋ। ਸਾਡਾ ਹਾਂਜੀ, ਬਰਨਾਲੇ ਕੋਲੇ ਤੇ ਨਿਹਾਲੇ ਵਾਲੇ ਕੋਲੇ।
ਬਰਨਾਲੇ ਕੋਲੇ? ਨਿਹਾਲੇ ਵਾਲੇ।
ਨਿਹਾਲੇ ਵਾਲਾ, ਮੋਗਾ ਨੇੜੇ ਆਪਣੇ ਬੱਧਣੀ।
ਅੱਛਾ, ਠੀਕ ਆ।
ਹਾਂਜੀ, ਉਹਨਾਂ ਦੇ ਵਿੱਚ ਆ।
ਤੇ ਇੱਥੇ ਐਡੀ ਦੂਰ ਜਿੱਥੋਂ ਦੀਆਂ ਲਿਖੀਆਂ ਨਾ ਜੀ, ਸੰਜੋਗ ਜਿੱਥੇ।
ਲਿਖੀਆਂ ਹਾਂਜੀ, ਤਖਤੂਪੁਰਾ ਸਾਡੇ ਨਾਲ ਹੀ, ਜਿਹੜਾ ਵੀ ਆਹ ਮੇਲਾ ਨੀ ਲੋਹੜੀ ਦਾ ਲੱਗਦਾ, ਤਖਤੂਪੁਰਾ ਤੇ ਮੁਕਤਸਰ ਦੋ ਥਾਈਂ ਲੱਗਦਾ ਪੰਜਾਬ 'ਚ ਉਹ।
ਹਾਂ, ਮੁਕਤਸਰ ਜੀ, ਮੁਕਤਸਰ। ਹਾਂ,
ਤੇ ਤਖਤੂਪੁਰਾ ਸਾਡੇ ਜਮਾਂ ਹੀ ਨਾਲ ਆ, ਧੂਰਕੋਟ ਦੇ ਨਾਲ ਹੀ ਆ।
ਠੀਕ ਹੈ, ਠੀਕ ਹੈ, ਠੀਕ।
ਸਾਡਾ ਪਿੰਡ ਦਾ ਨਾਂ ਧੂਰਕੋਟ ਆ।
ਪਿੰਡ ਦਾ ਨਾਂ ਧੂਰਕੋਟ ਆ।
ਹਾਂਜੀ ਹਾਂ।
ਠੀਕ ਹੈ ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ।
ਚਲੋ ਜੀ, ਅੱਜ ਦਾ ਜਿਹੜਾ ਸਫ਼ਰ ਹੈ ਸ਼ੁਰੂ ਹੁੰਦਾ ਗਾ ਆਪਣਾ, ਤੇ ਧੁੱਪ ਵੀ ਬਾਈ ਖਾਸੀ ਕੜਕਮੀ ਹੈ।
ਬਿੱਟੂ ਬਾਈ ਦੇ ਵਿਆਹ ਤੇ ਸੱਦਾਂਗੇ।
ਠੀਕ ਹੈ ਜੀ, ਠੀਕ ਹੈ। ਆਪਾਂ ਆਏ ਆ ਬਾਈ ਇਧਰੋਂ ਸਾਹਮਣੇ ਰੋਡ ਤੋਂ ਬਾਈ ਕਾਕੇ ਦੇ ਘਰ ਕਣੋਂ, ਤੇ ਗਾਂਹ ਆ ਕੇ ਇਧਰ ਟੀ ਪੁਆਇੰਟ ਬਣ ਗਿਆ ਤੇ ਸ਼ੀਸ਼ਗੜ੍ਹ ਲਿਖਿਆ ਗਾ 3 ਕਿਲੋਮੀਟਰ, ਬਰੇਲੀ ਲਿਖਿਆ 57, ਮੀਰਗੰਜ ਲਿਖਿਆ ਗਾ 37 ਕਿਲੋਮੀਟਰ। ਆਪਾਂ ਜਾਣਾ ਜੀ ਬਰੇਲੀ ਤੇ ਨੀਸ਼ੂ ਬਾਈ ਆਪਣਾ ਸ਼ੀਸ਼ਗੜ੍ਹ ਖੜਾ ਗਾ, ਉੱਥੇ ਕੋਈ ਉਹਦਾ ਦੋਸਤ ਮਿੱਤਰ ਹੈਗਾ, ਉੱਥੇ ਜਾਣਾਗਾ। ਉਧਰ ਦੀ ਹੁੰਦੇ ਹਵਾਏ ਆਪਾਂ ਬਰੇਲੀ ਵਗ ਜਾਂਗੇ, ਬਰੇਲੀ ਨਾਲ ਹੀ ਰਹਿ ਜਾਂਦਾ ਗਾ। ਤੇ ਰੋਡ ਹੈਗਾ ਨੈਸ਼ਨਲ ਹਾਈਵੇ 24 ਨੰਬਰ ਜੀ, ਮਤਲਬ ਜਿਹੜਾ ਗਾਂਹ ਬਰੇਲੀ ਵਾਲਾ ਰੋਡ ਆਊਗਾ ਉਹ। ਆ ਜਾਓ, ਇੱਧਰ ਹੀ ਜਾਣਾਗਾ। ਹਾਂ ਹਾਂ, ਆ ਜਾਓ। ਇਹ ਹੈਗਾ ਬਾਈ ਸ਼ੀਸ਼ਗੜ੍ਹ। ਕਿਚਰੀਆਂ 'ਚ ਤੁਸੀਂ ਬੰਦੇ ਤਾਂ ਬਹੁਤ ਚੜ੍ਹਦੇ ਦੇਖੇ ਹੋਣਗੇ ਤੇ ਸਾਹਮਣੇ ਕਿਚਰੀ 'ਚ ਐ ਨਹੀਂ ਪਤਾ ਕੱਟਾ ਗਾ ਕਿ ਕੱਟੀ ਐ, ਚੜਾਈ ਜਾਂਦੇ ਆ ਧੱਕੇ ਧੁੰਬੇ ਨਾਲ। ਇਹ ਆ ਯੂਪੀ ਵਾਲੇ। ਇਹ ਆਓ ਲਓ ਜੀ, ਦਵਾਉਣਗੇ ਅੱਜ ਕੱਟੇ ਨੂੰ ਹੂਟੇ, ਨਾਲ ਹੀ ਰਿਸ਼ਤੇਦਾਰੀ 'ਚ ਲੈ ਕੇ ਜਾਣਗੇ। ਕਹਿੰਦਾ ਹੂ ਬਾਈ ਮੇਰਾ ਤਾਂ ਜੀ ਨਹੀਂ ਲੱਗਦਾ, ਨਾਲ ਹੀ ਲੈ ਕੇ ਜਾਓ। 6 ਬਾਈ ਸਵਾਰੀਆਂ ਤੇ ਸੱਤਵਾਂ ਕੱਟਾ ਬਹਾ ਕੇ ਬਾਬੇ ਦਾ ਨਾਂ ਲੈ ਕੇ ਕਹਿੰਦੇ ਗੱਡੀ ਹੱਕਤੀ। ਇਧਰਲੇ ਪਾਸੇ ਬਾਈ ਕਹਿੰਦੇ ਸ਼ੀਸ਼ਗੜ੍ਹ ਸ਼ਹਿਰ ਦੀ ਚਾਹ ਪੀਣੀ ਹੈਗੀ। ਚਾਹ ਬਾਈ ਚਾਹ ਕਹਿੰਦੇ ਪੀਏ ਬਿਨਾਂ ਗਾਂਹ ਨਹੀਂ ਜਾਣਾਗਾ। ਹਾਂ ਮੁੰਡਿਓ,
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ,
ਚੜ੍ਹਦੀ ਕਲਾ, ਬਸ ਚਾਹ ਪੀ ਲੈ ਥੋੜੀ, ਫਿਰ ਥੋੜੀ ਹੋਰ ਚੜ੍ਹਦੀ ਕਲਾ ਹੋ ਜੂਗੀ।
ਬਾ ਬਰੋਲੇ ਬਣਾ ਦਾਂਗੇ। ਮੈਂ ਕਿਹਾ ਬਰੋਲੇ ਸਾਈਕਲਾਂ ਦੇ, ਬਸ ਦੇਖਦੇ ਜਾਓ ਬਣਦਾ ਕੀ ਹੈ।
ਸਾਈਕਲ ਦੇਖੀ ਯੂਪੀ ਦਾ ਉਹਦੇ।
ਦੋਸਤੋ ਧੰਨਵਾਦ ਜੀ। ਟਾਈਮ ਬਾਈ 2 ਵੱਜ ਗਏ ਤੇ ਆਪਾਂ ਸ਼ਹਿਰ ਹੈਗਾ ਇਹ ਦੁਣਕਾ ਤੇ ਜ਼ਿਲ੍ਹਾ ਬਰੇਲੀ ਆ ਜੀ, ਸ਼ਹਿਰ ਦੁਣਕਾ। ਤੇ ਖਾਣ ਪੀਣ ਨੂੰ ਆਇਆ ਸੀ ਬਾਈ ਆ ਰੇਹੜੀਆਂ ਜਿਹੀਆਂ ਕੇਲੇ ਸੇਬ ਹਨਾ, ਮੈਂ ਕਿਹਾ ਚੱਲ ਖਾ ਲਈਏ ਵਧੀਆ ਜਿਹੀਆਂ ਚੀਜ਼, ਕੋਈ ਵਧੀਆ ਚੀਜ਼ ਖਾ ਲਈਏ। ਹੋਟਲ ਵੀ ਹੈਗੇ ਇੱਥੇ, ਹੋਟਲ ਕਣੀ ਤਾਂ ਬਾਈ ਗਰਮੀ ਹੈਗੀ ਹੈ ਨਾ, 35-36 ਡਿਗਰੀ ਤਾਪਮਾਨ ਹੈ, ਹੋਟਲ ਕਣੀ ਤਾਂ ਝਾਕਣ ਨੂੰ ਜੀ ਨਹੀਂ ਕਰਦਾ। ਜਦੋਂ ਕੜਾਈ ਜੀ 'ਚ ਛਾਨ ਨਾ ਜਾਂ ਮਾਰਦੇ ਆ ਨਾ, ਤਾਂ ਉਸ ਲੋਟ ਹੀ ਚਿੱਤ ਘਿਰਨ ਲੱਗ ਜਾਂਦਾ ਉਹਨਾਂ ਨੂੰ ਦੇਖ ਕੇ ਵੀ। ਉਹ ਵੀ ਟਾਈਮ ਦੇ ਹਿਸਾਬ ਨਾਲ ਹੀ ਕਦੇ ਕਦੇ ਹਨਾ, ਮਹੀਨਾ 15-20 ਦਿਨਾਂ ਤੋਂ ਕਦੇ ਬਾਹਲਾ ਜੀ ਕਰਨ ਲੱਗ ਜੇ, ਮਾੜਾ ਮੋਟਾ ਕਰਾਰਾ ਜਿਹਾ ਖਾ ਲੇ, ਤੇ ਨਹੀਂ ਤਾਂ ਚੰਗਾ ਖਾਓ ਤੇ ਵਧੀਆ ਚੰਗਾ ਬੋਲੋ। ਤੇ ਕੇਲੇ ਕੂਲੇ ਸਭ ਕੁਝ ਮਿਲਦੇ ਹੈਗੇ। ਤੇ ਇੱਥੇ ਬਾਈ ਅਸੀਂ ਨਾ ਬਾਈਆਂ ਨਾਲ ਗੱਲਾਂ ਬਾਤਾਂ ਲੱਗ ਗਏ ਤੇ ਪੁੱਛ ਲਿਆ ਬਾਈ ਵੀ ਉੱਤਰ ਪ੍ਰਦੇਸ਼ 'ਚ ਹਨਾ, ਤੇ ਐਂ ਜੇ ਗੱਲਾਂ ਸੁਣਦੇ ਆ ਬਾਈ ਵੀ ਇੱਥੇ ਖਤਰਾ ਗਾ, ਗਾਂਹ ਜਾਵਾਂਗੇ।
ਤੇ ਕਹਿੰਦੇ ਬਾਈ ਕੋਈ ਖਤਰਾ ਨਹੀਂ ਹੈਗਾ। ਇਹ ਨਾ ਬਾਈ ਇੱਥੇ ਜੋਗੀ ਦੀ ਸਰਕਾਰ ਆ ਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਤੇ ਜੋਗੀ ਦੀ ਸਰਕਾਰ ਹੈ ਤੇ ਉਹਨੂੰ ਨਾ ਇਹ ਬਾਬਾ ਬਲਡੋਜ਼ਰ ਕਹਿੰਦੇ ਹੈਗੇ ਜੋਗੀ ਨੂੰ। ਤੇ ਕਹਿੰਦੇ ਵੀ ਉਹਦੇ ਹੁੰਦੇ ਇੱਥੇ ਕੋਈ ਖਤਰਾ ਨਹੀਂਗਾ। ਕਹਿੰਦੇ ਕੋਈ ਵੀ ਬਦਮਾਸ਼ ਉੱਠਦਾਗਾ, ਕੋਈ 19 21 ਕਰਦਾਗਾ, ਉਹ ਉਹਨਾਂ ਦੇ ਘਰ ਤੇ ਨਾ ਜਿਹੜਾ ਬਲਡੋਜ਼ਰ ਚਲਾ ਦਿੰਦਾਗਾ ਤੇ ਐਨਕਾਊਂਟਰ ਵੀ ਕਰ ਦਿੰਦੇ ਆ ਕਹਿੰਦੇ ਬੰਦੇ ਦਾ, ਜਿਹੜਾ ਬਾਹਲੀ 19 21 ਕਰਦਾਗਾ, ਮਤਲਬ ਏਰੀਏ 'ਚ ਕੋਈ ਗੰਦ ਪਾਉਂਦਾ ਹਨਾ ਬੰਦਾ, ਤੰਗੀ ਫੰਗੀ ਕਰਦਾਗਾ ਆਸੇ-ਪਾਸੇ ਘਰਾਂ ਨੂੰ, ਕੋਈ ਹੋਰ ਨੂੰ, ਮਤਲਬ ਸ਼ਹਿਰ ਦਾ ਪਿੰਡ ਦਾ ਸ਼ਹਿਰ ਦਾ ਮਾਹੌਲ ਖਰਾਬ ਕਰਦਾ, ਉਹਨੂੰ ਇਹ ਡੋਕੇ ਨਾਲ ਦੀ ਨਾਲ ਦੇ ਦਿੰਦੇ ਆ, ਤਾਂ ਹੀ ਉਹਨੂੰ ਇਹ ਬਾਬਾ ਬਲਡੋਜ਼ਰ ਕਹਿੰਦੇ ਹੈਗੇ ਇੱਥੋਂ ਦੇ ਲੋਕ। ਤੇ ਪ੍ਰਧਾਨ ਸਾਹਿਬ ਹੋਰੀ ਚਾਹ ਪੀ ਜਾਂਦੇ ਆ ਜੀ ਅੰਦਰ ਬੈਠੇ ਹੋਟਲ 'ਚ। ਅੰਦਰ ਵੜਨ ਨੂੰ ਜੀ ਨਹੀਂ ਕਰਦਾ ਜਿਹੜੇ ਹਿਸਾਬ ਨਾਲ ਇਹ ਇੰਨੀ ਗਰਮੀ 'ਚ ਪਕੌੜੇ ਪਕੂੜੇ ਤਲੀ ਜਾਂਦੇ ਹੈਗੇ। ਹਾਂਜੀ ਠੀਕ ਹੈ।
ਹਾਂਜੀ, ਕੀ ਹਾਲ ਹੈ ਜੀ? ਹਾਂਜੀ, ਕੀ ਹਾਲ ਚਾਲ ਦੋਸਤੋ?
ਇੱਕ ਗੱਲ ਹੋਰ ਬਾਈ, ਆ ਤੁਣਕਾ ਸ਼ਹਿਰ 'ਚ ਨਾ, ਮਤਲਬ ਇਸ ਏਰੀਏ ਦੇ ਵਿੱਚ ਵਿੱਚ ਜੇ 30% ਜਿਹੜੇ ਆ ਹਿੰਦੂ ਲੋਕ, ਹਿੰਦੂ ਭਰਾ ਰਹਿੰਦੇ ਹੈਗੇ, ਤੇ ਜਿਹੜੇ ਬਾਕੀ ਸਾਰੇ 70-75% ਲੋਕ ਰਹਿੰਦੇ ਹੈਗੇ ਨਾ, ਜ਼ਿਆਦਾ ਮੁਸਲਿਮ ਭਰਾ ਰਹਿੰਦੇ ਹੈਗੇ। ਤੇ ਤੁਸੀਂ ਇੱਥੇ ਇੱਕ ਸ਼ਹਿਰ ਜਾਂ ਪਿੰਡ ਦੇ ਵਿੱਚ ਦੇਖੋਗੇ 4-4 5-5 ਮਸਜਿਦ ਬਣੀਆਂ ਹੋਈਆਂ ਹੈਗੀਆਂ, ਤੇ ਐਦਾਂ ਦਾ ਕੋਈ ਮਾਹੌਲ ਨਹੀਂ। ਬਾਕੀ ਸਾਰੇ ਭਰਾ ਵਧੀਆ ਹੈਗੇ ਇੱਥੇ, ਹੋਰ ਵੀ ਗੱਲਾਂ ਬਾਤਾਂ ਬਹੁਤ ਨਾ ਕਰਦੇ ਰਹੇ, ਸਾਰੇ ਵਧੀਆ ਬੋਲਦੇ ਹੈਗੇ। ਤੇ ਬਾਬਾ ਚੜ੍ਹਦੀ ਕਲਾ ਰੱਖੇ ਸਭ ਨੂੰ, ਵਧੀਆ ਰੱਖੇ ਜੀ।
ਜ਼ਿਆਦਾ ਦੂਰ ਥੋੜੀ ਹੋਇਆ, 200 250 ਕਿਲੋਮੀਟਰ ਹੋਊਗਾ।
ਟਾਈਮ ਬਾਈ 2:30 ਵੱਜ ਗਏ ਤੇ ਆਪਾਂ ਖੜੇ ਆ ਕੁੜਕਾ ਨਗਰੀਆ, ਪਿੰਡ ਦਾ ਨਾਂ ਹੈਗਾ ਬਾਈ ਕੁੜਕਾ ਨਗਰੀਆ। ਤੇ ਰੋਡਾਂ ਦੇ ਉੱਤੇ ਤਾਂ ਦੁਕਾਨਾਂ ਬਾਈ ਦੇਖੀਆਂ ਹੀ ਹੋਣਗੀਆਂ ਨਾ, ਸ਼ਹਿਰ 'ਚ ਵੀ ਆ ਜਾਂਦੀਆਂ, ਪਿੰਡ 'ਚ ਵੀ ਮਾੜੀਆਂ ਮੋਟੀਆਂ ਆ ਜਾਂਦੀਆਂ, ਤੇ ਪਰ ਇੱਥੇ ਕੋਈ ਹਿਸਾਬ ਕਿਤਾਬ ਹੋਰ ਹੈਗਾ। ਆ ਜਿਹੜੀ ਤੁਸੀਂ ਮੰਡੀ ਦੇਖੀ ਜਾਂਦੇ ਹੋ ਨਾ ਬਾਈ ਸਾਹਮਣੇ ਲੱਗੀ, ਇੱਥੇ ਤੁਹਾਨੂੰ ਹਰੇਕ ਚੀਜ਼ ਮਿਲੂਗੀ A to Z, ਤੇ 30 ਸਾਲਾਂ ਤੋਂ ਲੱਗਦੀ ਆ ਇਹ ਮੰਡੀ। ਸ਼ੁਰੂਆਤ 'ਚ ਹੀ ਆ ਦੇਖ ਲਓ ਡਾਕਟਰ ਦੰਦ ਕੱਢੀ ਬੈਠਾ ਗਾ, ਜੇ ਕੋਈ ਦਵਾਈ ਲੈਣੀ ਆ ਠੰਡੇ ਤੱਤੇ ਦੀ ਤੁਹਾਨੂੰ ਉਹ ਦਵਾਈ ਮਿਲ ਜੂਗੀ।
ਬੜੀ ਜਾੜ ਜੀ ਦੁਖਦੀ ਹੈ, ਕੀ ਗੱਲ ਦਿਖਾਈ।
ਇਹ 30 ਰੁਪਏ ਕਿਲੋ ਹੈ ਅੰਬ ਬਾਈ, ਹੈਗੇ ਆ 30 ਰੁਪਏ ਕਿਲੋ। ਤੇ ਪਹਿਲਾਂ ਡਾਕਟਰ, ਇਧਰ ਫਲ ਫਰੂਟ ਆ ਗਿਆ, ਇਧਰ ਕਹਿੰਦੇ ਚੌਲ ਆ ਗਏ। ਭਈਆ ਕਿਆ ਰੇਟ ਹੈ ਚਾਵਲ?
चावल के सभी रेट हैं, बहुत सस्ता है। ये बिक रहा है 100 रुपये का 3 किलो,
ਇਹ 100 ਰੁਪਏ ਦਾ 3 ਕਿਲੋ।
वो 110 का 3 किलो है।
ਤੇ ਹੋਰ ਬਾਈ ਆਹ
ये 50 रुपये किलो है, 60 रुपये किलो है, 50 रुपये किलो है।
50 ਰੁਪਏ ਆ ਬਾਈ, ਕੋਈ 60 ਰੁਪਏ ਆ, ਆਡਾ ਆਡਾ ਉਹਦੇ ਹਿਸਾਬ ਨਾਲ ਆ। ਜੇ ਕੋਈ ਬਾਹਲੇ ਚੰਗੇ ਖਾਣੇ ਆ ਜਾਂ ਕੋਈ ਟੁੱਟ ਭੱਜ ਮਾੜੀ ਮੋਟੀ ਦਾਣੇ 'ਚ ਪਸ਼ੂਆਂ ਨੂੰ ਵੀ ਪੈ ਜਾਂਦੀ ਹੁੰਦੀ ਹੈ ਚੌਲਾਂ ਦੀ। ਆ ਜਾਓ ਇੱਥੇ ਖੜ ਕੇ ਦੇਖਣਾ ਨਹੀਂ ਬਾਜ਼ਾਰ, ਆ ਜਾਓ ਆ ਜਾਓ। ਇੱਧਰ ਵੀ ਚੌਲ ਹੀ ਆ ਬਾਈ।
ਇਹ ਮੇਰਾ ਬਲੌਗ ਅੱਜ ਥੋੜਾ ਜਿਹਾ ਵਿਚਾਲੇ ਬੈਠਾ ਹੈ।
ਤੇ ਕੁੱਜੇ ਕਾਜੇ ਵੀ ਮਿਲ ਜਾਂਦੇ ਆ ਬਾਈ, ਕੁੱਜੇ ਚੂੰਗੜੇ ਹੋ ਗਏ, ਤੌੜੇ ਹੋ ਗਏ। ਉਧਰ ਬਾਈ ਛੱਜ ਰੱਖੀ ਬੈਠਾਗਾ, ਦਿਖਾਵਾਂਗੇ ਕੱਲੀ ਕੱਲੀ ਚੀਜ਼ ਦਿਖਾਵਾਂਗੇ, ਟਕਾ ਜੇ ਨਾਲ ਦਿੰਨੇ ਆ ਗੇੜਾ ਵਧੀਆ। ਕੀ ਹਾਲ ਆ, ਠੀਕ ਹੋ ਜੀ? इनमें क्या है भाई? सरसों का तेल। क्या रेट है भाई सरसों के तेल का?
150 ਰੁਪਏ ਲੀਟਰ, ਕਿਲੋ।
150 रुपये ਕਿਲੋ ਸਰੋਂ ਦਾ ਤੇਲ।
ਤੇ ਇੱਧਰ ਫੇਰ ਚੌਲ ਆ ਗਏ।
ਚੌਲ ਫੇਰ ਆ ਗਏ। ਇੱਧਰ ਦੇ ਸੁੱਕੀਆਂ ਦਾਲਾਂ ਹਨਾ, ਲਸਣ ਪਈ ਆ, ਸੁੱਕੀਆਂ ਦਾਲਾਂ, ਮੱਕੀ, ਸੌਂਫ ਤੇ ਨੂਣ ਮਿਰਚ ਆ ਗਏ।
ਹਾਂ
ਹੈਗਾ ਆਪਣੇ ਕੋਲੇ ਤਾਂ, ਨਹੀਂ ਤਾਂ ਮਾੜਾ ਮੋਟਾ ਕੁਛ ਖਰੀਦ ਲੈਂਦੇ ਹਨਾ।
ਹਾਂ, ਪਿਆ ਸਾਰਾ ਕੁਛ ਹੀ।
ਇੱਧਰ ਵੀ ਬਾਈ ਬੜੀਆਂ ਬੁੜੀਆਂ, ਮੂੰਗਫਲੀ ਉਦਾਂ ਦਾ ਹੀ ਆ। ਚਹਾਰੇ ਆ, ਲਾਲ ਚਹਾਰੇ ਆ ਯਾਰ, ਪੀਲੇ ਜੇ ਹੋ ਰਹੀ ਆ। ਬਦਾਮ ਵੀ ਆ, ਦਾਖਾਂ ਵੀ ਆ, ਇਹਦਾ ਸਾਰਾ ਕੁਛ ਹਨਾ।
ਮੂੰਗਫਲੀ ਪਈ ਆ।
ਮਤਲਬ ਇੱਕ ਇਹ ਚਾਹ ਗੁੜ ਵਾਲੀ ਦੁਕਾਨ ਆ ਬਾਈ, ਮਤਲਬ ਸਾਰਾ ਸਮਾਨ ਹੀ ਉਦਾਂ ਦਾ ਤੁਹਾਨੂੰ ਮਿਲ ਜੂਗਾ। ਠੀਕ ਹੈ ਯਾਰ, ਹਰਪਾਲ ਬਾਹਲੇ ਪਾਸੇ ਭੌਂਕਣ ਨਾਲੋਂ ਹਨਾ, ਤੇ ਇੱਕ ਪਾਸੇ ਗੇੜਾ ਜਿਹਾ ਦਿੱਤਾ ਤੇ ਕੰਨ ਫੜ ਕੇ ਇਧਰੋਂ ਬਈ ਆ ਚਾਰ ਕ ਨਿੰਬੂ ਪਾਈ, ਆਦਾ ਜਿਹਾ ਪਾ ਦੇ ਚਾਰ ਕ ਮਾੜਾ ਜਿਹਾ, ਸਾਰਾ ਸਮਾਨ ਇੱਕੋ ਜਿਹੇ ਬਸ 5 ਮਿੰਟਾਂ 'ਚ ਘਰੇ ਮੁੜ ਗਏ।
ਹਾਂ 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 ਹਾਂ। ਇਹ ਸਾਰਾ ਕਿੱਲਾ ਕੁ ਥਾਂ ਹੀ ਹੋਣਾ ਮੇਰੇ ਹਿਸਾਬ ਨਾਲ, ਕਿੱਲੇ ਤੋਂ ਵੀ ਘੱਟ ਹੈ।
ਹਾਂ, ਇੰਨਾ ਕੀ ਆ ਬਸ, ਤੇ ਐਟਮ ਕੁੱਲ ਮਿਲ ਜਾਂਦੀ ਹੈਗੀ।
ਇੱਧਰ ਸਬਜ਼ੀ ਮੰਡੀ ਆ ਗਈ ਸਾਰੀ।
ਆ ਬਾਈ ਤੇਲ ਤੂਲ ਜੇ ਰੱਖੀ ਬੈਠਾਗਾ। ਬਾਈ ਗੰਢੇ ਕੀ, ਪਿਆਜ਼ ਕੀ ਰੇਟ ਹੈ?
20 ਰੁਪਏ ਕਿਲੋ।
20 ਰੁਪਏ ਕਿਲੋ।
ਲਸਣ ਬਾਈ 20 ਦਾ ਪਾਈਆ।
ਲਸਣ 20 ਦੀ ਪਾਈ ਆ।
ਹਾਂ,
ਆਪਾਂ ਰੇਟ ਸਾਰੇ ਪਤਾ ਕਰਨੇ ਆ। ਆ ਹਰੇ ਹਰੇ ਕੇਲੇ, ਇਹ ਹਰੇ ਕੇਲੇ ਬਾਈ 20 ਰੁਪਏ ਮਿਲਦੇ ਹੈਗੇ ਦਰਜਨ ਆ, ਪਤਾ ਨਹੀਂ ਕਿਲੋ ਹੈਗੇ, ਤੇ ਸਬਜ਼ੀ ਬਣਾਉਣ ਦੇ ਕੰਮ ਆਉਂਦੇ ਆ। ਤੇ ਆਹ ਅਰਬੀ ਦੇ ਪੱਤੇ ਹੈਗੇ, ਇਹ ਵੀ ਦਾਲ ਸਬਜ਼ੀ ਬਣਾਉਣ ਦੇ ਜਿਹੜੇ ਕੰਮ ਆ ਜਾਂਦੇ ਹੈਗੇ।
ਨਾਲ ਦੀ ਨਾਲ ਕੋਲ ਹੀ ਅਰਬੀ ਪਈ ਹੈ।
ਇਹ ਅਰਬੀ ਆ ਹਨਾ, ਅਰਬੀ ਤੇ ਉਹ ਅਰਬੀ ਦੇ ਪੱਤੇ ਹੋ ਗਏ।
ਹਾਂ, ਅਰਬੀ ਕੀ ਰੇਟ ਹੈ ਬਈ? ਰੇਟ ਹਾਂ, 40 ਰੁਪਏ ਕਿਲੋ।
40 ਰੁਪਏ ਕਿਲੋ। ਹਾਂ, ਕਿਹੜੇ ਅੰਬ ਆ ਓਏ, ਬੱਟਿਆਂ ਵਰਗੇ ਆ ਸੰਦੀਪ? ਹਾਂ,
इन आम का नाम क्या है भैया? 30 रुपये किलो। 30 रुपये किलो। इनको ना,
ਇਹ ਤਾਂ ਇੱਕ ਹੀ ਜਾਊਗਾ ਮੈਨੂੰ ਲੱਗਦਾ ਤੀਹਾਂ ਚ ਫਿਰ।
हाँ, इन्होंने इसको तोता आम बोलते हैं क्या? फजरी आम।
ਆ ਅੱਗੇ ਆ ਗਏ ਬਾਈ, ਇਹ ਉਹ ਚੀਜ਼ ਹੈ ਜੀ ਨਾ, ਇਹਨਾਂ ਵਿਚਾਰਿਆਂ ਦਾ ਹਰੇਕ ਹੀ ਕੰਨ ਫੜ ਲੈਂਦਾ ਵੀ ਆ ਭਾਈ ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ। ਉਹੀ ਗੱਲਬਾਤ ਹੈ ਨਾ।
हाँ,
ਇਹ ਆਲੂ ਭਰਾ ਗਏ।
ਰਾਜਾ ਨਾ ਫਿਰ ਸਬਜ਼ੀਆਂ ਸੁਬਜ਼ੀਆਂ ਦਾ ਇਹ।
ਹਾਂ, ਤੇ ਕੀ ਰੇਟ ਆ ਜੀ? ਪੁੱਛੀ ਮਾੜਾ ਜਿਹਾ।
आलू क्या रेट है? आप 15 रुपये किलो आ 20 रुपये किलो है। ਆ ਵਿਚਾਰੇ ਥੋੜੇ ਮਾੜੇ ਆ ਗਏ ਤਾਂ ਕਰਕੇ ਇਹਨਾਂ ਰੇਟ ਘਟ ਗਿਆ। ਉਹ ਥੋੜੇ।
ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਉਹ ਮੋਟੇ ਹੈਗੇ।
ਹਾਂ।
ਆ ਬਈ ਇੱਕ ਨਵੀਂ ਜੀ ਚੀਜ਼ ਦੇਖਣ ਨੂੰ ਮਿਲੀ ਆ, ਇਹਦਾ ਨਾਮ ਬਾਈ ਕਮਰਕ, ਕਮਰਕ ਨਾਂ ਗਾ ਤੇ ਅਚਾਰ ਵਾਸਤੇ ਆ ਇਹ। ਇਹਦਾ ਅਚਾਰ ਪੈਂਦਾ ਬਾਈ ਇਹਦਾ ਤੇ ਰੇਟ ਹੈਗਾ ਇਹਦਾ 100 ਰੁਪਏ ਕਿਲੋ।
अचार पड़ता है इसका। तो नहीं है, इन्हें पता नहीं है। 2 किलो है 100 रुपए की।
ਅੱਛਾ, 100 ਰੁਪਏ ਦੀ 2 ਕਿਲੋ ਆ। ਠੀਕ ਆ ਜੀ, ਧੰਨਵਾਦ ਜੀ। ਸਾਰੀ ਮੰਡੀ 'ਚ ਬਾਈ ਗੇੜਾ ਦੇਤਾ ਤੇ ਲਗਭਗ ਵੀ ਆਪਾਂ ਕੋਈ ਦਾਲ ਸਬਜ਼ੀ ਲੈਣੀ ਹੈਗੀ ਹਨਾ, ਤੇ ਕੋਈ ਹੋਰ ਚੀਜ਼ ਲੈਣੀ ਆ ਆਈਟਮ, ਮਤਲਬ ਕੁਛ ਵੀ ਆ ਦੇਖ ਲਓ, ਸਰਫ ਪਈ ਹੈਗੀ, ਸਾਬਣ ਪਈ ਹੈਗੀ, ਕੋਈ ਜੜੀ ਬੂਟੀ ਲੈਣੀ ਹੈ, ਕੁਛ ਵੀ ਲੈਣਾ ਗਾ A to Z ਜਿਹੜਾ ਬਾਜ਼ਾਰ ਚੋਂ ਸਮਾਨ ਮਿਲਦਾ ਤੁਹਾਨੂੰ ਇੱਥੋਂ ਆਹ ਕਿੱਲੇ ਕੁ ਜਿੰਨਾ ਥਾਂ ਗਾ, ਇੱਥੋਂ ਹੀ ਸਾਰਾ ਕੁਛ ਮਿਲ ਜੂਗਾ। ਤੇ ਹੁਣ ਆਪਾਂ ਜਿਹੜਾ ਅੱਗੇ ਚੱਲੀਏ ਜੀ, ਅੱਗੇ ਦਾ ਸਫ਼ਰ ਸ਼ੁਰੂ ਕਰੀਏ। ਢੱਕ ਜਾਣਗੇ ਚਾਰੇ ਸਾਈਕਲ ਆਪਣੇ?
ਪੂਰੇ ਪੂਰੇ ਵਧੀਆ ਆ ਜਾਣਗੇ ਤੇ
ਚੱਲ ਬਣਾ ਫਿਰ ਕਰ ਸੌਦਾ।
ਗੱਲ ਬਾਤ ਕਰਦਾ।
ਜਾਂਦੇ ਜਾਂਦੇ ਮੈਂ ਕਿਹਾ ਬਾਈ ਕੁਛ ਤਾਂ ਲੈ ਲਈਏ, ਮੀਂਹ ਕਣੀ ਦਾ ਟਾਈਮ ਆ। ਉਹ ਜਿਹੜੇ ਪਿੱਛੇ ਲਏ ਆ ਨਾ ਆਪਾਂ ਛੋਟੇ ਜਿਹੇ, ਉਹ ਤਾਂ ਹਾਂ, ਉਹ ਤਾਂ ਊਂ ਸਾਈਕਲ ਜਿਵੇਂ ਤੋਰਨੇ ਤੂਰਨੇ ਆ ਨਾ ਫੇਰ ਲੋਟ ਹੈ। ਇਹ ਰਾਤ ਰੂਤ ਨੂੰ ਖੜਾਉਣ ਵਾਸਤੇ ਨਾ ਫਿਕਰ ਨਹੀਂ ਮੁੜ ਕੇ ਆਹ ਉੱਤੇ ਹਨਾ ਕਵਰ ਕਰਕੇ। ਪ੍ਰਧਾਨ ਸਾਹਿਬ ਠੀਕ ਆ? ਹਾਂਜੀ ਹਾਂਜੀ ਹਾਂਜੀ।
ये मोटे में है या हल्के में है?
ਲੈ ਬਾਈ, ਬਾਈ 300 ਰੁਪਿਆ ਮੰਗਦਾ ਸੀਗਾ ਤੇ ਕਰ ਕਰਾ ਕੇ ਜੇ ਹਨਾ ਤੁਹਾਨੂੰ ਪਤਾ ਫਿਰ ਮਾੜਾ ਜਿਹਾ ਤਾਂ ਕਰਨਾ ਹੀ ਪੈਂਦਾਗਾ। ਤੇ ਹਾਂ 250 ਰੁਪਏ ਚ ਗੱਲ ਜੀ ਬਣ ਗਈ ਆਪਣੀ। ਚਾਰੇ ਸਾਈਕਲ ਜੇ ਢੱਕ ਜਾ ਕਰਨਗੇ ਰਾਤ ਨੂੰ, ਹੁਣ ਕੋਈ ਟੈਨਸ਼ਨ ਜੀ ਨਹੀਂ ਹੋਣੀ। ਮੀਂਹ ਕਣੀ ਦੀ ਰੁੱਤ ਆ ਬਾਈ, ਇੱਧਰ ਵੀ ਯੂਪੀ ਚ ਵੀ, ਬਿਹਾਰ ਚ ਵੀ, uttarakhand ਚ ਵੀ, ਕਿਉਂਕਿ ਸਾਉਣ ਆਉਣ ਵਾਲਾ ਨਾ ਹੁਣ। ਚਲੋ ਜੀ ਹੁਣ ਚੱਲੀਏ ਆਪਾਂ। ਟਾਈਮ ਹੋ ਗਿਆ ਬਾਈ 3:45 ਦਾ ਤੇ ਆਪਾਂ ਪਿੰਡ ਹੈਗੇ ਆ ਬਸੂਧਾਰਨ, ਪਿੰਡ ਦਾ ਨਾਂ ਬਸੂਧਾਰਨ ਤੇ ਬਿਲਾਸਪੁਰ ਇੱਥੋਂ ਹੈਗਾ 51 ਕਿਲੋਮੀਟਰ ਆ ਬਾਈ। ਜੇ ਆਪਾਂ ਬਿਲਾਸਪੁਰ ਦੇ ਨੇੜੇ ਤੇੜੇ ਜੇ ਤੋਂ ਹੀ ਆਏ ਆ। ਨਿਸ਼ੂ ਬਾਈ, ਆਪਾਂ ਜਿਹੜਾ ਅੱਜ ਕਿੱਧਰ ਨੂੰ ਜਾਈ ਜਾਂਦੇ ਹੈਗੇ? ਬਰੇਲੀ ਕਣੀ ਜਾਣਾ ਸੀ ਵੀ ਹੁਣ
ਅਸੀਂ ਹੁਣ ਜਾ ਰਹੇ ਹਾਂ ਆਪਣਾ ਮਗਰ ਇੱਥੋਂ 30 ਕਿਲੋਮੀਟਰ ਪੈਂਦਾ ਹੈਗਾ ਉਹ ਪਿੰਡ ਦਾ ਨਾਮ ਹੈ ਨਵਾਬਗੰਜ। ਮੇਰਾ ਦੋਸਤ ਰਹਿੰਦਾ ਉੱਥੇ ਸੌਰਵ ਬਾਈ, ਆਪਾਂ ਉਹਦੇ ਕੋਲ ਅੱਜ ਜਾਣਾ, ਸਾਰੇ ਦਰਸ਼ਕਾਂ ਨੂੰ ਦੱਸ ਦਿਓ।
ਨਵਾਬਗੰਜ।
ਨਵਾਬਗੰਜ ਮੇਰਾ।
ਠੀਕ ਆ ਠੀਕ ਆ। ਪਹਿਲਾਂ ਆਪਾਂ ਬਰੇਲੀ ਕਣੀ ਜਾਣਾ ਸੀਗਾ।
ਅਸੀਂ ਪਹਿਲੇ ਬਰੇਲੀ ਗਣੀ ਜਾਣਾ ਸੀਗਾ, ਅੱਜ ਹੁਣ ਨਵਾਬਗੰਜ ਜਾਵਾਂਗੇ ਤੇ ਅੱਜ ਰੁਕ ਕੇ ਕੱਲ ਸਵੇਰੇ ਜਾਂ ਦੁਪਹਿਰ ਨੂੰ ਆਪਾਂ ਫਿਰ ਅੱਗੇ 25-30 ਕਿਲੋਮੀਟਰ ਹੈਗਾ ਬਰੇਲੀ ਵਗ ਜਾਵਾਂਗੇ।
ਠੀਕ ਆ ਬਾਈ, ਠੀਕ ਆ। ਨਵਾਬਗੰਜ ਜਾਣਾ ਬਾਈ ਆਪਾਂ, ਨਵਾਬਗੰਜ।
ਟਾਈਮ ਬਾਈ 4:45 ਹੋ ਗਿਆ ਤੇ ਆਪਾਂ ਇੱਧਰ ਦੀ ਲਿੰਕ ਰੋਡ ਤੋਂ ਨਾ ਪਿੰਡਾਂ ਵਿੱਚ ਦੀ ਹੁੰਦੇ ਹਵਾਏ ਤੇ ਆ ਵੱਡੇ ਰੋਡ ਤੇ ਚੜ੍ਹ ਗਏ। ਇੱਧਰ ਦੀ ਪਿੰਡ ਆਪਾਂ ਵਸੂ ਧਰਨ ਪਿੰਡ ਸੀਗਾ, ਇੱਕ ਸ਼ੇਰਗੜ੍ਹ ਪਿੰਡ ਸੀ 14 ਕਿਲੋਮੀਟਰ ਪਿੱਛੇ। ਆਹ ਰੋਡ ਤੋਂ ਉੱਤੋਂ ਦੀ ਆਏ ਆਂਗੇ ਤੇ ਹੁਣ ਆਪਾਂ ਵੱਡੇ ਰੋਡ ਤੇ ਚੜ੍ਹ ਗਏ। ਇਹ ਵੱਡੇ ਰੋਡ ਨੂੰ ਬਾਈ ਕਹਿੰਦੇ ਨੈਨੀਤਾਲ ਰੋਡ ਕਹਿੰਦੇ ਹੈਗੇ। ਨੈਨੀਤਾਲ ਇੱਥੋਂ ਜਿਹੜਾ ਖੱਬੇ ਹੱਥ ਹੈਗਾ ਗਾ 105 ਕਿਲੋਮੀਟਰ ਹੈ ਤੇ ਹਲਦਵਾਨੀ ਹੈਗਾ 70 ਕਿਲੋਮੀਟਰ। ਤੇ ਬਰੇਲੀ ਬਾਈ ਇੱਥੋਂ ਪੈ ਜਾਂਦਾ ਗਾ ਆਪਾਂ ਨੂੰ 30 ਦੇ 30 ਕਿਲੋਮੀਟਰ ਦੇ ਆਸ-ਪਾਸ ਪੈ ਜਾਂਦਾ ਇੱਥੋਂ ਬਰੇਲੀ। ਤੇ ਆਪਾਂ ਜਾਣਾਗਾ ਬਾਈ ਅੱਜ ਨਵਾਬਗੰਜ। ਨਵਾਬਗੰਜ ਆਹ ਸਿੱਧਾ ਜੋ ਰੋਡ ਬਾਈ ਜਿਹੜਾ ਬਰੇਲੀ ਨੂੰ ਜਾਂਦਾ ਨਾ, ਗਾਹਾਂ 5 ਕਿਲੋਮੀਟਰ ਤੋਂ ਫੇਰ ਪਿੰਡਾਂ ਕਣੀ ਸੜਕ ਮੁੜ ਜੂਗੀ ਤੇ 20 ਕਿਲੋਮੀਟਰ ਆਪਾਂ ਨੂੰ ਐਸ ਹੱਥ ਖੱਬੇ ਹੱਥ ਫੇਰ ਜਾਣਾ ਪਊਗਾ। ਹਜੇ ਆਪਣਾ 20 ਕਿਲੋਮੀਟਰ ਦਾ ਰਾਹ ਹੋਰ ਪਿਆਗਾ। ਚਾਹ ਪੀ ਲਏ ਮੁੰਡੇ ਕਹਿੰਦੇ ਘੁੱਟ ਚਾਹ ਦੀ ਤੋੜ ਲੱਗੀ ਪਈ ਹੈਗੀ। ਮਸਾਂ ਇੱਕ ਦੁਕਾਨ ਮਿਲੀ ਆ ਬਾਈ, ਤੜਕੇ ਦੇ ਜਦੋਂ ਚੱਲੇ ਆ ਨਾ ਪਿੰਡਾਂ ਵਿੱਚ ਦੀ ਆਈ ਜਾਂਦੇ ਆ, ਹੁਣ ਆ ਰੋਡ ਤੇ ਇੱਕ ਚਾਹ ਵਾਲੀ ਦੁਕਾਨ ਆਈ ਆ। ਠੀਕ ਹੋ ਮੁੰਡਿਓ?
ਜਮਾਂ ਚੜ੍ਹਦੀ ਕਲਾ ਜਾ ਮੋਲ ਕੰਮ।
ਟਾਈਮ ਬਾਈ 6:45 ਹੋ ਗਿਆ ਤੇ ਆਪਾਂ ਹੈਗੇ ਆਂਗੇ ਸੈਥਲ ਸ਼ਹਿਰ 'ਚ ਤੇ ਬਰੇਲੀ ਬਾਈ ਜ਼ਿਲ੍ਹਾ ਪੈਂਦਾਗਾ। ਤੇ ਸਾਹਮਣੇ ਤੁਸੀਂ ਦੇਖੀ ਜਾਂਦੇ ਹੋ ਵੀ ਉਹ ਕੋਠੇ ਦੇ ਉੱਤੇ ਨਾ ਕਾਲੀਆਂ ਝੰਡੀਆਂ ਲਾਈਨ ਵਾਈਜ਼ ਲੱਗੀਆਂ ਹੋਈਆਂ ਆਂ। ਇਹ ਬਾਈ ਤੁਹਾਨੂੰ ਪਤਾ ਹੀ ਆ ਨਾ, ਆਹ ਏਰੀਆ ਜਿਹੜਾ ਹੈਗਾ ਇੱਥੇ ਮੁਸਲਿਮ ਲੋਕ ਆ ਜਿਹੜੇ, ਮੁਸਲਿਮ ਭਾਈਚਾਰਾ ਇੱਥੇ ਜ਼ਿਆਦਾ ਰਹਿੰਦੇ ਹੈਗੇ ਤੇ ਉਹਨਾਂ ਦਾ ਤਿਉਹਾਰ ਆ ਇਹ ਮੁਹਰਮ ਤਿਉਹਾਰ ਹੈਗਾ ਕੋਈ, ਉਹਦੇ ਕਰਕੇ ਜਿਹੜੀਆਂ ਇਹ ਕਾਲੀਆਂ ਝੰਡੀਆਂ ਲੱਗੀਆਂ ਹੋਈਆਂ ਆਂ। ਪੂਰੀ ਜਾਣਕਾਰੀ ਆ ਬਾਈ ਜਿਹੜੀ ਆਪਾਂ ਨਿਸ਼ੂ ਬਾਈ ਤੋਂ ਲੈਣੇ ਹੈਗੇ। ਆਈ ਨਿਸ਼ੂ, ਮਾੜਾ ਜਿਹਾ ਦੱਸੀ ਕੀ ਗੱਲਬਾਤ ਹੈ।
ਦੱਸੀਂ ਬਾਈ ਨਿਸ਼ੂ, ਆ ਕਾਲੀਆਂ ਝੰਡੀਆਂ ਕਿਉਂ ਲੱਗੀਆਂ ਹੋਈਆਂ?
ਇੱਕ ਤਾਂ ਵੀਰੇ ਦੇਖੋ, ਆਪਾਂ ਆਪਣੇ ਇੰਡੀਆ ਡਾਈਵਰਸ ਕੰਟਰੀ ਹੈ, ਜਿਵੇਂ ਤੁਹਾਨੂੰ ਪਤਾ ਹੀ ਹੈ। ਡਾਈਵਰਸ ਦਾ ਮਤਲਬ ਹੁੰਦਾ ਵੱਖ-ਵੱਖ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ, ਵੱਖ-ਵੱਖ ਪ੍ਰਕਾਰ ਦੇ ਕਲਚਰ ਹੋ ਗਏ, ਵੱਖ-ਵੱਖ ਪ੍ਰਕਾਰ ਦੇ ਖਾਣੇ ਹੋ ਗਏ, ਵੱਖ-ਵੱਖ ਸ਼ਹਿਰ ਹੋ ਗਏ। ਕਿਤੇ ਆਪਾਂ ਨੂੰ ਮੁਸਲਿਮ ਕਮਿਊਨਿਟੀ ਦੇਖਣ ਨੂੰ ਮਿਲਦੀ, ਕਿਤੇ ਆਪਾਂ ਨੂੰ ਆਪਣੀ ਹਿੰਦੂ ਕਮਿਊਨਿਟੀ, ਕਿਤੇ ਸਿੱਖ ਕਮਿਊਨਿਟੀ। ਜਿੱਦਾਂ ਹੁਣ ਪੰਜਾਬ ਸਿੱਖਾਂ ਨਾਲ ਹੈ, uttarakhand 'ਚ ਵੀ ਸਿੱਖ ਨੇ। ਇੱਦਾਂ ਹੀ ਇਹ ਜਿਹੜਾ ਏਰੀਆ ਜ਼ਿਆਦਾਤਰ ਇਹ ਮੁਸਲਿਮ ਕਮਿਊਨਿਟੀ ਦਾ। ਜਿੱਦਾਂ ਆਪਾਂ ਕਸ਼ਮੀਰ ਜਾਂਦੇ ਹਾਂ, ਕਸ਼ਮੀਰ ਆਪਾਂ ਨੂੰ ਜ਼ਿਆਦਾਤਰ ਮੁਸਲਿਮ ਕਮਿਊਨਿਟੀ ਦੇਖਦੀ ਹੈ।
ਹਾਂ
ਇੱਥੇ ਕਾਲੇ ਝੰਡੇ ਇਸ ਲਈ ਲੱਗੇ ਹੋਏ ਆ, ਇਹ ਇਹਨਾਂ ਦੀ ਮੁਹੱਰਮ ਚੱਲ ਰਹੀ ਹੈ ਇਸ ਟਾਈਮ, ਤੇ ਇਸ ਲਈ ਇਹਨਾਂ ਦੀ ਖੁਸ਼ੀ ਦਾ ਇੱਕ ਮਤਲਬ ਲਗਾ ਦੇਣ। ਜਿੱਦਾਂ ਆਪਣਾ ਰਾਮ ਰਾਜੇ ਲੱਗਿਆ ਸੀਗਾ, ਜਦੋਂ ਆਪਣਾ ਉਹ ਹੁੰਦਾ ਵਾ ਪਿੱਟੂ, ਨਗਰ ਕੀਰਤਨ ਹੁੰਦੇ ਆ ਆਪਣੇ ਪੰਜਾਬ ਦੇ ਵਿੱਚ, ਉਹ ਲਾ ਨਹੀਂ ਦਿੰਦੇ ਕਿ ਝੰਡੀਆਂ ਫੇਰੀਆਂ ਜਿਹੀਆਂ ਲੱਗੀਆਂ ਹੁੰਦੀਆਂ ਉੱਪਰ, ਤੇ ਉੱਦਾਂ ਹੀ ਇਹਨਾਂ ਦਾ ਇਹ ਹੁੰਦਾ ਹੈਗਾ ਵਾ ਜਦੋਂ ਮੁਹੱਰਮ ਹੁੰਦਾ।
ਹਾਂਜੀ, ਹਾਂ ਹਾਂ ਹਾਂ,
ਮੁਹੱਰਮ ਦਾ ਵੀਰੇ ਇਹੀ ਇਤਿਹਾਸ ਸੀਗਾ, ਮਤਲਬ ਅੱਜ ਤੋਂ ਕਾਫੀ ਸਾਲ ਪਹਿਲੇ ਸੱਲੱਲਾਹੁ ਅਲੈਹਿ ਵਸੱਲਮ ਦੀ ਬੇਟੀ ਦੇ ਬੇਟੀ ਨਾਲ ਤੇ ਉਹ ਸੀਗਾ ਨਾ ਹਸਨ ਹੁਸੈਨ ਸੀਗੇ, ਤੇ ਉਹ ਇੱਕ ਯਜ਼ੀਦ ਸੀਗਾ ਉਸ ਟਾਈਮ ਦੇ ਵਿੱਚ। ਤੇ ਕਰਬਲਾ ਦੀ ਜੰਗ ਹੋਈ ਸੀ, ਉਹਦੇ ਵਿੱਚ ਹਸਨ ਨੂੰ ਪਹਿਲੇ ਹੀ ਸ਼ਹਾਦਤ ਦੇ ਦਿੱਤੀ ਗਈ ਸੀਗੀ, ਜ਼ਹਿਰ ਦੇ ਕੇ ਸ਼ਹਾਦਤ ਕਰਤੀ ਸੀਗੀ।
ਅੱਛਾ,
ਤੇ ਉਸ ਤੋਂ ਬਾਅਦ ਆਪਣੇ ਜਿਹੜਾ ਹੁਸੈਨ ਸੀ, ਠੀਕ ਆ, ਉਹਨੂੰ ਜੰਗ ਦੇ ਵਿੱਚ ਮਾਰ ਦਿੱਤਾ ਗਿਆ। ਜਿਹੜਾ ਯਜ਼ੀਦ ਸੀਗਾ ਉਹ ਇੱਕ ਨਾਮ ਦਾ ਮੁਸਲਮਾਨ ਸੀਗਾ, ਜਿਹਦੇ ਕਰਕੇ ਉਹ ਉਹਦੇ ਨਾਲ ਆਪਣੇ ਜਿਹੜੇ ਹੁਸੈਨ ਸੀਗੇ ਉਹਨਾਂ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕਰੀ, ਇੱਦਾਂ ਉੱਦਾਂ ਉੱਦਾਂ, ਸਮਝ ਨਹੀਂ ਆਈ। ਫਿਰ ਉਸ ਤੋਂ ਬਾਅਦ 2.5 ਲੱਖ ਦੀ ਉਹ ਫੌਜ ਲੈ ਕੇ ਖੜਾ ਹੋ ਗਿਆ ਸੀ। ਉਸ ਤੋਂ ਬਾਅਦ ਕਰਬਲਾ ਦੀ ਜੰਗ ਹੋਈ ਸੀ, ਤੇ ਕਰਬਲਾ ਦੀ ਜੰਗ ਦੇ ਵਿੱਚ ਉਹਨਾਂ ਦਾ ਜਿਹੜਾ ਸ਼ਹਾਦਤ ਹੋ ਗਈ ਸੀ। ਤੇ ਇਹੀ ਹੈ ਜੀ ਉਹਨਾਂ ਦਾ ਇਤਿਹਾਸ ਜਿਹੜਾ ਸੀਗਾ। ਉਸ ਤੋਂ ਬਾਅਦ ਇਹਨਾਂ ਦੇ ਵਿੱਚ ਜਿਹੜੇ ਉਹ ਨੇ ਇੱਕ ਜੰਗ ਦਾ ਉਹ ਖੁਸ਼ੀ ਉਹ ਮਨਾਉਣ ਵਾਸਤੇ, ਦੁੱਖ ਦਰਦ ਮਨਾਉਣ ਵਾਸਤੇ ਜਿਹੜੇ ਮੁਸਲਮਾਨ ਨੇ ਉਹ ਕਰਦੇ ਨੇ ਜੀ, ਮੁਹੱਰਮ ਮਨਾਉਂਦੇ ਨੇ। ਇਹ ਇਤਿਹਾਸ ਹੈ ਜੀ।
ਠੀਕ ਹੈ, ਠੀਕ ਹੈ,
ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਬਾਈ, ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ। ਟਾਈਮ ਬਾਈ 8 ਵੱਜ ਗਏ ਤੇ ਆਪਾਂ ਪਹੁੰਚ ਗਏ ਨਵਾਬਗੰਜ ਸ਼ਹਿਰ 'ਚ। ਅੱਜ ਦਾ ਜਿਹੜਾ ਆਪਣਾ ਸਫ਼ਰ ਸੀਗਾ 74 ਕਿਲੋਮੀਟਰ ਆਪਾਂ ਆਏ ਆਂਗੇ। ਬਿਲਾਸਪੁਰ ਇੱਥੋਂ 74 ਕਿਲੋਮੀਟਰ ਪੈਂਦਾਗਾ। ਤੇ ਨੀਸ਼ੂ ਦਾ ਬਾਈ ਜਿਹੜਾ ਮਿੱਤਰ ਹੈਗਾ ਉਹ ਇੱਥੇ ਆਈ ਜਾਂਦਾ ਆਪਾਂ ਨੂੰ ਲੈਣ। ਨੀਸ਼ੂ ਇੱਧਰ ਪਿੱਛੇ ਬੈਠਾਗਾ HP gas ਵਾਲਿਆਂ ਦੇ। ਉਹ ਬਾਈ ਦਾ ਫੋਨ ਆਇਆ ਸੀ, ਕਹਿੰਦਾ ਇੱਥੇ ਬਹਿ ਜਾਓ, ਤੇ ਆਪਾਂ ਇੱਥੇ ਰੋਡ ਤੇ ਹੀ ਖੜੇ ਸੀਗੇ, ਲਾਈਟਾਂ ਲੂਟਾਂ ਜਿਹੀਆਂ ਵਧੀਆ ਚੱਲੀ ਜਾਂਦੀਆਂ ਸੀ। ਮੈਂ ਕਿਹਾ ਚੱਲ ਇੱਥੇ ਰੌਣਕ ਮੇਲਾ ਜਿਹਾ ਦੇਖ ਲੈਂਦੇ ਹਾਂ। ਤੇ ਇੱਕ ਬਾਈ ਹੋਰ ਬੜੀ ਜ਼ਰੂਰੀ ਗੱਲ, ਅੱਜ ਜਿਹੜਾ ਆਪਣਾ YouTube ਪਰਿਵਾਰ ਹਨਾ, ਸੰਗਤ ਆਪਣੇ ਨਾਲ ਜਿਹੜੀਆਂ 10,000 ਜੁੜ ਗਈਆਂ, ਮਤਲਬ 10,000 ਸਬਸਕ੍ਰਾਈਬਰ ਆਪਣੇ ਪੂਰੇ ਹੋ ਗਏ। ਤੇ ਬਾਈ ਬਹੁਤ ਮਿਹਨਤ ਕੀਤੀ ਤੇ ਮਿਹਨਤ ਦਾ ਜਿਹੜਾ ਫਲ ਵੀ ਤੁਸੀਂ ਸਾਰਿਆਂ ਨੇ ਹਨਾ, ਭਰਾਵਾਂ ਨੇ, ਸੰਗਤਾਂ ਨੇ ਆਪਾਂ ਨੂੰ ਮਿਲਿਆਗਾ, ਦਿੱਤਾਗਾ ਫਲ। ਤੇ ਬਹੁਤ ਧੰਨਵਾਦ ਬਾਈ ਕੱਲੇ ਕੱਲੇ ਬੰਦੇ ਦਾ, ਕੱਲੇ ਕੱਲੇ ਸਬਸਕ੍ਰਾਈਬਰ ਦਾ ਬਹੁਤ ਧੰਨਵਾਦ। ਤੇ ਅੱਜ ਆਪਾਂ ਸੋਚਿਆ ਸੀ ਵੀ ਕੋਈ ਹਜੇ ਨਾ ਤੜਕੇ ਦਾ ਨਾ ਕੋਈ ਸ਼ਹਿਰ ਨਹੀਂ ਆਇਆ ਸੀ ਵਧੀਆ ਜਿਹਾ, ਤੇ ਆਹ ਇੱਕ ਸ਼ਹਿਰ ਆਇਆਗਾ ਨਵਾਬਗੰਜ। ਇੱਥੋਂ ਦੇਖਦੇ ਆ ਨਾ ਕੁਛ ਮਾੜਾ ਮੋਟਾ ਲੈ ਲਾਂਗੇ, ਤੱਤਾ ਠੰਡਾ ਜਿਹਾ ਅੱਜ ਕਰ ਲਾਂਗੇ ਹਨਾ। ਤੇ ਵੀ ਆਪਾਂ ਦੇਖ ਲਾਂ ਕੋਈ ਕੇਕ ਮਿਲ ਗਿਆ ਤਾਂ ਛੋਟਾ ਜਿਹਾ ਕੇਕ ਉਹ ਕਰ ਲਾਂਗੇ, ਤੇ ਜਾਂ ਕੋਈ ਹੋਰ ਕੁਛ ਖਾਣ ਪੀਣ ਵਾਲੀ ਆਈਟਮ ਵਧੀਆ ਜੀ ਮਿਲ ਗਈ ਤਾਂ ਇੰਨੀ ਖੁਸ਼ੀ ਮਨਾਉਣੀ ਚਾਹੀਦੀ ਹੈ। ਜੇ ਕੋਈ ਖੁਸ਼ੀ ਆਉਂਦੇ, ਖੁਸ਼ੀ ਬਾਈ ਤੁਹਾਨੂੰ ਪਤਾ ਆਵੇ ਤਾਂ ਫਿਰ ਮੌਕਾ ਜਾਣ ਨਹੀਂ ਦੇਣਾ ਚਾਹੀਦਾ, ਮਨਾ ਲੈਣੀ ਚਾਹੀਦੀ ਹੈਗੀ। ਤੇ ਰੋਂਦੇ ਨਹੀਂ ਮੂੰਹ ਰੱਖਣੇ ਚਾਹੀਦੇ, ਵਧੀਆ ਹੱਸਦੇ ਰਹੋ ਤੇ ਵੱਸਦੇ ਰਹੋ। ਧੰਨਵਾਦ ਜੀ ਸਾਰਿਆਂ ਦਾ। ਤੇ ਇਹ ਤੋਂ ਬਾਅਦ ਆਪਾਂ ਕਰਦੇ ਹਾਂ ਫਿਰ ਉਹ ਆਪਣਾ ਯਾਰ ਮਿੱਤਰ ਆਉਣ ਦੇ ਨਿਸ਼ੂ ਦਾ, ਦੇਖਦੇ ਹਾਂ ਕੀ ਗੱਲਬਾਤ ਕਰੀਏ ਫਿਰ। ਠੀਕ ਹੈ।
ਟਾਈਮ ਬਾਈ 12 ਵੱਜਣ ਚ 10 ਮਿੰਟ ਰਹਿ ਗਏ ਆ ਤੇ ਹਰਪਾਲ ਨੂੰ ਮਾੜਾ ਜਿਹਾ ਦਿਖਾ ਦਈਏ। ਪੂਰਾ ਜੀ ਮਗਨ ਹੋਇਆ ਪਿਆਗਾ, ਸੁੱਤਾ ਪਿਆਗਾ। ਤੇ ਇੱਧਰ ਬਾਈ ਨਾਲ ਦੋ ਚਾਰ ਗੱਲਾਂ ਬਾਤਾਂ ਨਿਸ਼ੂ ਬਾਈ ਦੇ ਮਿੱਤਰ ਨਾਲ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਸੌਰਵ ਹੈ ਜੀ, ਬਲੌਕ।
ਸੌਰਵ।
हाँ।
ਤੇ ਆਪਾਂ ਇਸ ਟਾਈਮ ਬਾਈ ਕਿਹੜੀ ਜਗ੍ਹਾ ਤੇ ਆਂਗੇ? ਸ਼ਹਿਰ ਦਾ ਨਾਮ ਮਾੜਾ ਦੱਸ ਦਿਓ।
भाई यूपी के बरेली।
ਯੂਪੀ ਦੇ
बरेली जिले, कस्बा नवाबगंज।
ਨਵਾਬਗੰਜ।
हाँ जी।
ਸ਼ਹਿਰ ਆ ਜੀ ਨਵਾਬਗੰਜ, ਜ਼ਿਲ੍ਹਾ ਬਰੇਲੀ ਆ।
ਸ਼ਹਿਰ ਨਹੀਂ, ਕਸਬਾ, ਕਸਬਾ ਹੀ ਹੈ।
ਕਸਬਾ ਸ਼ਹਿਰ।
ਕਸਬਾ ਥੋੜਾ ਸ਼ਹਿਰ ਤੋਂ ਛੋਟਾ ਹੀ ਹੋਏਗਾ।
ਆਪਣਾ ਜੇ ਦੋ ਚਾਰ ਦੁਕਾਨਾਂ ਜਿਹੀਆਂ ਮਿਲ ਜਾਂਦੀਆਂ, ਆਪਾਂ ਸ਼ਹਿਰ ਹੀ ਬਣਾ ਦਿੰਦੇ ਹਾਂ।
ਚਲੋ ਸ਼ਹਿਰ ਹੀ ਬਣਾ ਦਿਓ, ਸ਼ਹਿਰ ਹੀ ਲਾ ਦਿਓ।
बढ़िया बढ़िया कस्बा है भाई।
ਹਾਂ।
नवाबगंज।
ਤੇ ਆਪਣਾ शहर थोड़ा बड़ा होता है, जैसे बरेली शहर है,
ਤੇ ਬਾਈ
हाँ, वो
छोटे वाला कस्बा हो जाता है।
ਤੇ ਬਹੁਤ ਧੰਨਵਾਦ ਬਾਈ, ਸ਼ੁਕਰੀਆ, ਮਿਹਰਬਾਨੀ।
ओ नहीं यार भाई, प्यार है यार।
ਇੰਨਾ ਤੁਸੀਂ ਕਰ ਰਹੇ ਹੋ ਸਾਡੇ ਲਈ।
ਨਹੀਂ ਨਹੀਂ ਵੀਰੇ।
ਤੇ ਟਾਈਮ ਬਾਈ 1 ਵੱਜ ਗਿਆ ਰਾਤ ਦਾ। ਤੇ ਅੱਜ ਆਪਾਂ ਸੋਚਿਆ ਸੀਗਾ ਵੀ ਆਪਣੇ ਨਾਲ ਜਿਹੜੇ ਭੈਣ ਭਾਈ ਆ ਜਿਹੜੇ ਸਾਰੇ 10,000 ਜੁੜ ਗਏ ਆ ਤੇ ਮਾੜਾ ਮੋਟਾ ਕੋਈ ਕੁਲਫੀ ਕੁਲਫੀ ਖਾ ਲਾਂਗੇ ਇੱਕ ਅੱਧੀ ਭਾਈ। ਤੇ ਪਰ ਟਾਈਮ ਹੀ ਨਹੀਂ ਮਿਲਿਆ ਬਾਈ ਯਾਰ, ਲੇਟ ਹੋ ਗਏ ਬਾਈ, ਕੀ ਕਰੀਏ ਹਨਾ। ਤੇ ਫਿਰ ਆ ਬਾਈ ਨਾਲ ਜਦੋਂ ਆਪਾਂ ਗੱਲਾਂ ਬਾਤਾਂ ਕਰੀਆਂ ਤੇ ਬਾਈ ਨੇ ਉਹਨਾਂ ਕਰਿਆ ਆਪਾਂ ਨੂੰ ਮੈਗੀ ਮੂਗੀ ਬਣਾ ਕੇ ਵਧੀਆ ਹਨਾ ਚੰਗੀ, ਤੇ ਉਹਦੇ 'ਚ ਹੀ ਆਪਾਂ ਜਿਹੜੀ ਆਪਣੀ ਪਾਰਟੀ ਸ਼ਾਰਟੀ ਸਾਰੀ ਕਰ ਲਈ ਜੀ। ਤੇ ਧੰਨਵਾਦ ਬਾਈ ਤੁਹਾਡਾ।
ਕੋਈ ਨਹੀਂ ਬਾਈ, ਕੋਈ।
ਤੇ ਅੱਜ ਦੀ ਰਾਤ ਫਿਰ ਆਪਣੀ ਇੱਥੇ ਹੀ। ਤੇ ਸਭ ਦਾ ਧੰਨਵਾਦ ਜੀ ਜੋ ਆਪਾਂ ਨੂੰ ਦੇਖਦੇ ਹੈਗੇ ਨਾ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ, ਜਿੱਥੇ ਬੈਠੇ ਆ ਟਾਈਮ ਕੱਢ ਕੇ ਤੇ ਆਪਣੇ ਨਾਲ ਜੁੜੇ ਹੋਏ ਆ। ਧੰਨਵਾਦ ਬਾਈ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।